ਸੰਗਤ ਜੀ, ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਵਰਗੀਆਂ ਸਿਰਮੌਰ ਹਸਤੀਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਹੁੰਆਂ ਖਾ ਕੇ ਅਤੇ ਅਰਦਾਸ ਕਰਕੇ ਅਰਦਾਸ ਭੰਗ ਕੀਤੀ ਸੀ। ਕੀ ਸੀ ਇਹ ਸਾਰਾ ਮਾਮਲਾ, ਆਓ ਜਾਣਦੇ ਹਾਂ ਵਿਸਤਾਰ ਨਾਲ। ਅੱਜ ਦੇ ਦਿਨ ਯਾਨੀ 17 ਦਸੰਬਰ 1966 ਵਾਲੇ ਦਿਨ ਮਰਨ ਵਰਤ ਰੱਖਣ ਦਾ ਐਲਾਨ ਕੀਤਾ ਗਿਆ ਸੀ ਬਾਬਾ ਫਤਿਹ ਸਿੰਘ ਵੱਲੋਂ ਅਤੇ ਕਿਹਾ ਸੀ ਕਿ ਉਸ ਤੋਂ 10 ਦਿਨ ਬਾਅਦ ਭਾਵ 27 ਦਸੰਬਰ ਨੂੰ ਅਗਨਕੁੰਡ ਵਿੱਚ ਆਪਣੇ ਆਪ ਨੂੰ ਸਾੜ ਕੇ ਤੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦੇਣਗੇ। 5 ਦਸੰਬਰ 1966 ਵਾਲੇ ਦਿਨ ਬਾਬਾ ਫਤਿਹ ਸਿੰਘ ਨੇ ਇੱਕ ਵਾਰੀ ਫੇਰ ਐਲਾਨ ਕੀਤਾ ਕਿ ਅਗਰ ਚੰਡੀਗੜ੍ਹ ਨੂੰ ਪੰਜਾਬ ਦੇ ਹਵਾਲੇ ਨਾ ਕੀਤਾ ਗਿਆ ਤੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹਵਾਲੇ ਨਾ ਕੀਤੇ ਗਏ ਤਾਂ ਉਹ 17 ਦਸੰਬਰ ਨੂੰ ਮਰਨ ਵਰਤ ਰੱਖਣਗੇ ਅਤੇ ਉਸ ਤੋਂ 10 ਦਿਨ ਬਾਅਦ ਭਾਵ 27 ਦਸੰਬਰ ਨੂੰ ਅਗਨਕੁੰਡ ਵਿੱਚ ਆਪਣੇ ਆਪ ਨੂੰ ਸਾੜ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦੇਣਗੇ। ਇਸ ਵਾਰੀ ਵੀ ਬਾਬਾ ਫਤਿਹ ਸਿੰਘ ਨੇ ਇਸ ਸੰਬੰਧੀ ਵਿੱਚ ਲਿਖਤੀ ਪ੍ਰਣ ਕੀਤਾ, ਜਿਸ ਵਿੱਚ ਮੁੱਖ ਤੌਰ ਤੇ ਤਿੰਨ ਮੰਗਾਂ ਸਨ। ਪਹਿਲੀ ਮੰਗ ਸੀ ਕਿ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਏ, ਦੂਜੀ ਮੰਗ ਪੰਜਾਬੀ ਬੋਲਦੇ ਇਲਾਕੇ ਪੰਜਾਬ ਦੇ ਹਵਾਲੇ ਕੀਤੇ ਜਾਣ ਅਤੇ ਤੀਜੀ ਭਾਖੜਾ ਪ੍ਰੋਜੈਕਟ ਪੰਜਾਬ ਦੇ ਹਵਾਲੇ ਕੀਤਾ ਜਾਵੇ। ਇਸ ਵਾਰ ਵੀ ਬਾਬਾ ਫਤਿਹ ਸਿੰਘ ਤੋਂ ਇਲਾਵਾ ਸੰਤ ਚੰਨਣ ਸਿੰਘ, ਜਥੇਦਾਰ ਜੀਵਨ ਸਿੰਘ ਉਮਰਾ ਨੰਗਲ, ਸਰਦਾਰ ਮੱਲ ਸਿੰਘ ਚੜਿੱਕ, ਜਥੇਦਾਰ ਦਲੀਪ ਸਿੰਘ ਤਲਵੰਡੀ, ਸਰਦਾਰ ਹਜ਼ਾਰਾ ਸਿੰਘ ਗਿੱਲ ਅਤੇ ਮਾਸਟਰ ਜਗਸੀਰ ਸਿੰਘ ਫੱਗੂਵਾਲੀਆ ਨੇ ਵੀ ਮਰਨ ਵਰਤ ਦੇ ਅਧੀਨ ਸੜ ਕੇ ਮਰਨਾ ਸੀ। ਪਰ ਇਸ ਬਾਰੇ ਵੀ ਬਾਬਾ ਫਤਿਹ ਸਿੰਘ ਅਤੇ ਬਾਕੀ ਆਪਣੇ ਪ੍ਰਣ ਤੇ ਖਰੇ ਨਹੀਂ ਉਤਰੇ ਅਤੇ ਗੁਰੂ ਦੇ ਅੱਗੇ ਕੀਤੀ ਅਰਦਾਸ ਦੀ ਵੀ ਲਾਜ ਨਹੀਂ ਰੱਖੀ। ਬਾਬਾ ਫਤਿਹ ਸਿੰਘ ਅਤੇ ਮਾਸਟਰ ਤਾਰਾ ਸਿੰਘ ਨੇ ਕਈ ਵਾਰ ਮਰਨ ਵਰਤ ਰੱਖਿਆ ਤੇ ਫਿਰ ਤੋੜ ਦਿੱਤਾ। ਅਖੀਰ ਸ਼ਹੀਦ ਭਾਈ ਦਰਸ਼ਨ ਸਿੰਘ ਫੇਰੂਮਾਨ ਨੇ ਆਪਣੀ ਜਾਨ ਕੁਰਬਾਨ ਕਰਕੇ ਪੰਥ ਦੇ ਮੱਥੇ ਤੇ ਲੱਗਿਆ ਇਹ ਕਲੰਕ ਧੋਤਾ। ਇਸ ਦੇ ਕਰਕੇ ਹੀ ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਵਰਗੇ ਸਰਮੌਰ ਹਸਤੀਆਂ ਦਾ ਪੰਥ ਦੇ ਵਿੱਚ ਸਤਿਕਾਰ ਘਟ ਗਿਆ ਸੀ।